ਬਸੰਤ ਹੰਡੋਲ ਘਰ ਦੂਜਾ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਕਾਇਆ ਨਗਰ ਇੱਕ ਬਾਲਕ ਵਸਿਆ।
ਇਹਨਾਂ ਨੂੰ ਹਕੂਮਤ ਦਾ ਜ਼ੋਰ ਆ ਗਿਆ ਹੈ ਕਿ ਅਸੀਂ ਹਕੂਮਤ ਵਾਲੇ ਹਾਂ। ਹੁਣ ਇਸ ਹਕੂਮਤ ਦੇ ਜ਼ੋਰ ਨੂੰ ਕਰਤਾਰ ਤਾਂ ਢਾਉਂਦਾ ਚਿਰ ਨਹੀਂ ਲਾਉਂਦਾ। ਸਾਧ ਸੰਗਤ ਜੀ, ਧਰਮ ਦਾ ਰਾਜ ਦੁਨੀਆ 'ਚ ਕਾਇਮ ਰਵੇ, ਸਾਰਿਆਂ ਦੇ ਧਰਮ ਦੇ ਸਾਂਝੀਵਾਲ ਬਣ ਕੇ ਸਭ ਦੀ ਰੱਖਿਆ ਕਰਨ ਵਾਲਾ ਖਾਲਸਾ ਪੰਥ ਨੂੰ ਮਹਾਰਾਜ ਨੇ ਬਣਾਇਆ ਸੀ। ਸਿੰਘ ਵੀ ਇਸ ਵਕਤ ਜਿੱਥੇ ਕਿੱਥੇ ਮਤਾਬ ਸਿੰਘ ਜੀ ਸਨ, ਬੀਕਾਨੇਰ 'ਚੋਂ ਆ ਕੇ ਮੱਸੇ ਰੰਗੜ ਦਾ ਸਿਰ ਹਰਿਮੰਦਰ ਸਾਹਿਬ ਦੀ ਬੇਅਦਬੀ ਕਰਦੇ ਦਾ ਵੱਢ ਕੇ ਲਗਾਏ ਸਨ। ਇਸ ਪ੍ਰਕਾਰ ਕਿੱਡੇ ਬਲੀ ਬਹਾਦਰ ਸਨ ਸਿੰਘ, ਭਾਵੇਂ ਜੰਗਲਾਂ 'ਚ ਰਹਿੰਦੇ ਸੀ। ਅੱਜ ਇਸ ਪ੍ਰਕਾਰ ਦੇ ਜਿਹੜੇ ਦੋਸ਼ੀ ਆਦਮੀ ਹੈ, ਹਾਕਮ ਬਣ ਕੇ ਇਉਂ ਕੁਰੀਤੀਆਂ ਕਰਾਉਂਦੇ ਹੈ, ਉਹਨਾਂ ਨੂੰ ਡੰਡ ਨਾ ਦਿੱਤਾ ਗਿਆ ਜੇ ਤੇ ਕਿਵੇਂ ਸਮਝ ਪਵੇਗੀ? ਇਸ ਪ੍ਰਕਾਰ ਦਾ ਸਾਧ ਸੰਗਤ ਜੀ ਬਹਾਦਰਾਂ ਦੀ ਲੋੜ ਹੈ ਕੁਰਬਾਨੀ ਦੀ, ਜਿਸ ਕਰਕੇ ਕੁਰਬਾਨੀ ਹੋਣ ਦੇ ਨਾਲ ਮੁਲਕ ਦੇ ਅੰਦਰ ਧਰਮ ਦਾ ਸਦਾ ਵਾਸਤੇ ਜੈ ਜੈਕਾਰ ਹੋਵੇ।
ਕਾਇਆ ਨਗਰ ਇੱਕ ਬਾਲਕ ਵਸਿਆ।
ਸ੍ਰੀ ਗੁਰੂ ਰਾਮਦਾਸ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਬਸੰਤ ਰਾਗ ਤੇ ਹੰਡੋਲ ਰਾਗ ਚ ਮੇਲ ਕੇ ਦੂਜੇ ਘਰ ਦੇ ਅੰਦਰ ਸੁਰਤਾਰ ਦੇ ਅੰਦਰ ਚੌਥੇ ਪਾਤਸ਼ਾਹ ਨੂੰ ਸਿੱਖਾਂ ਨੂੰ ਪੁੱਛਿਆ ਕਿ ਮਹਾਰਾਜ ਆਪ ਕਿਰਪਾ ਕਰਕੇ ਉਪਦੇਸ਼ ਬਖਸ਼ੋ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਕਾਇਆ ਨਗਰ ਇੱਕ ਬਾਲਕ ਵਸਿਆ।
ਹਜ਼ੂਰ ਫਰਮਾਉਂਦੇ ਹਨ, ਭਾਈ ਇਹ ਦੇਹ ਰੂਪੀ ਨਗਰੀ ਹੈ, ਇਹਦੇ ਵਿੱਚ ਜਿਹੜਾ ਜੀਵ ਹੈ, ਮਨ ਹੈ, ਇਹ ਬਾਲਕ ਦੀ ਨਿਆਈਂ ਅਗਿਆਨੀ ਬਸ ਰਿਹਾ ਹੈ।
ਖਿਨ ਪਲ ਥਿਰ ਨਾ ਰਹਾਈ।
ਇਹ ਜਿਹੜਾ ਜੀਵਨ ਹੈ, ਇਹ ਪਲ ਜਿੰਨਾ ਚਿਰ, ਖਿੰਨ ਜਿੰਨਾ ਚਿਰ ਵੀ ਸਥਿਤ ਨਹੀਂ ਰਹਿੰਦਾ, ਸਭ ਦਾ ਮੁੱਕਦੀ ਜਾਂਦੀ ਆਯੂ। ਕਬੀਰ ਆਖੀ ਕੇਰੇ ਮਾਟ ਕੇ ਪਲ ਪਲ ਗਈ ਬਿਹਾਏ, ਮਨ ਜੰਜਾਲ ਨਾ ਛੋਡੀ ਜਮਦੀਆ ਦਮਾਮਾ ਆਏ। ਮਨ ਬੰਧਨਾਂ 'ਚ ਪਿਆ ਰਹਿੰਦਾ ਹੈ। ਇਸ ਪ੍ਰਕਾਰ ਦੀ ਹਾਲਤ ਹੈ ਸਾਧ ਸੰਗਤ ਜੀ। ਹਜ਼ੂਰ ਫਰਮਾਉਂਦੇ ਹੈ, ਇੱਕ ਖਿੰਨ ਮਾਤਰ ਵੀ ਪਲ ਵਿੱਚੋਂ ਸਥਿਤ ਨਹੀਂ ਰਹਿੰਦਾ, ਗੁਰਮਤਿ ਨੂੰ ਧਾਰਨ ਨਹੀਂ ਕਰਦਾ, ਇਹ ਭਟਕਦਾ ਰਹਿੰਦਾ ਮਨ ਬਾਂਦਰ ਦੀ ਨਿਆਈਂ।
ਅਨਕ ਉਪਾਵ ਜਤਨ ਕਰ ਥਾਕੇ।
ਅਨੇਕਾਂ ਲੋਕ ਸਾਧਨਾਂ ਦੁਆਰਾ ਭੇਖ ਕਰਕੇ, ਨਿਉਲੀ ਧੋਤੀ ਯੋਗ ਸਾਧਨ ਆਦਿ ਕਰਕੇ, ਕਈ ਜਲ ਧਾਰਾ ਕਰਕੇ, ਕਈ ਪੁੱਠੇ ਲੰਮ ਕਰਕੇ, ਕੋਈ ਧੂਣੀਆਂ ਤਾ ਕੇ ਯਤਨ ਕਰਕੇ ਥੱਕ ਚੁੱਕੇ ਹਨ ਸਾਰੇ।
ਬਾਰੰਬਾਰ ਭਰਮਾਈ।
ਇਹ ਮਨ ਵਾਰ-ਵਾਰ ਜੂਨਾਂ 'ਚ ਜੀਆਂ ਨੂੰ ਭਰਮਾਉਂਦਾ ਹੀ ਰਹਿੰਦਾ ਹੈ, ਟਿਕਣ ਨਹੀਂ ਦਿੰਦਾ ਹੈ। ਟਿਕਣ ਨਾ ਵਾਰ ਪਾਵੇ ਬਿਨ ਸਤਸੰਗਤ।
ਮੇਰੇ ਠਾਕੁਰ ਬਾਲਕ ਇਕਤ ਘਰ ਆਣ।
ਹੇ ਮੇਰੇ ਠਾਕੁਰ ਅਕਾਲ ਪੁਰਖ, ਤੇਰੇ ਅੱਗੇ ਹੀ ਅਰਦਾਸ ਹੈ ਸਾਡੀ, ਇਸ ਮਨ ਰੂਪੀ ਬਾਲਕ ਨੂੰ ਆਪਦੀ ਏਕਤਾ ਸਰੂਪ ਦੀ ਏਕਤਾ ਰੂਪੀ ਘਰ 'ਚ ਲਿਆਉਣਾ ਕਰ, ਸਥਿਤ ਕਰ।
ਸਤਿਗੁਰ ਮਿਲੈ ਤਾਂ ਪੂਰਾ ਪਾਈਐ,
ਨਾਲ ਦੱਸਦੇ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਿਲਣ ਤਾਂ ਪੂਰਾ ਗਿਆਨ ਪਾਈਦਾ ਹੈ।
ਭਜ ਰਾਮ ਨਾਮ ਨੀਸਾਨ।
ਹੇ ਭਾਈ ਰਾਮ ਦਾ ਨਾਮ ਜਪੋ ਤਾਂ ਨਿਸ਼ਾਨ ਜੇ ਮੱਥੇ ਦੇ ਲੇਖ ਲਿਖੇ ਹਨ, ਇਹ ਟੋਂਬੂ ਹੈ ਦਰਗਾਹ ਵਿੱਚ ਰੱਖਿਆ ਕਰਨ ਵਾਸਤੇ, ਪਰਮੇਸ਼ਰ ਨਿਸ਼ਾਨ ਪ੍ਰਗਟ ਹੋ ਜਾਂਦਾ। ਫਿਰ
ਰਹਾਉ। ਇਹੋ ਮਿਰਤਕ ਮੜਾ ਸਰੀਰ ਹੈ ਸਭ ਜਗ,
ਇਹ ਸਾਰਾ ਜਗਤ ਸਾਧ ਸੰਗਤ ਜਿਵੇਂ ਮੁਰਦਿਆਂ ਦਾ ਮੜਾ ਹੁੰਦਾ ਨਾ, ਮਟੀ ਬਣੀ ਹੁੰਦੀ ਹੈ, ਜਿਵੇਂ ਮਸਾਨ ਭੂਮਿਕਾ ਹੁੰਦੀ ਹੈ, ਇਉਂ ਸਾਰਾ ਜਗਤ ਵਾਹਿਗੁਰੂ ਵੱਲੋਂ ਭਜਨ ਵੱਲੋਂ ਮਰਿਆ ਹੋਇਆ ਹੈ। ਮੁਰਦਿਆਂ ਦੇ ਮੜੇ ਦੀ ਨਿਆਈ ਹੈ, ਦੇਹਾਂ ਦੀ ਪੂਜਾ ਕਰਦੇ ਹੈ, ਐਵੇਂ ਹੱਥ ਮੱਥੇ ਟੇਕਦੇ ਫਿਰਦੇ ਹੈ। ਤੇ ਇਸ ਪ੍ਰਕਾਰ ਸਾਧ ਸੰਗਤ ਜੀ ਵਾਹਿਗੁਰੂ ਦੇ Simran ਤੋਂ ਬਿਨਾਂ ਸਾਰਿਆਂ ਦੇ ਮੁਰਦਿਆਂ ਦੇ ਮੜਿਆਂ ਸਰੀਰਾਂ ਦੀ ਨਿਆਈ ਹੈ ਸਾਰੇ।
ਜਿਤ ਰਾਮ ਨਾਮ ਨਹੀਂ ਵਸਿਆ।
ਜਿਸ ਵਿੱਚ ਰਾਮ ਦਾ ਨਾਮ ਨਹੀਂ ਵਸਿਆ ਉਹ ਮੁਰਦੇ ਸਰੀਰ ਹਨ ਅਤੇ ਮਟਿਆਂ ਮੜਿਆਂ ਦੀ ਨਿਆਈ ਹਨ, ਜਿਵੇਂ ਮੁਰਦਿਆਂ ਦੀਆਂ ਦੇਹਾਂ ਹੁੰਦੀਆਂ ਹਨ। ਪਰਮੇਸ਼ਰ ਦੇ ਭਜਨ ਵੱਲੋਂ ਮਰਿਆ ਹੋਇਆ ਜਿਨ੍ਹਾਂ ਦਾ ਮਨ ਹੈ,
ਰਾਮ ਨਾਮ ਗੁਰ ਉਦਕ ਚੁਆਇਆ,
ਜਿਨ੍ਹਾਂ ਦੇ ਵਿੱਚ ਮਰਿਆ ਨੂੰ ਜਿਉਂਦੇ ਕਰਨ ਵਾਲਾ ਪਰਮੇਸ਼ਰ ਦਾ ਨਾਮ ਹੈ। ਗੁਰੂ ਸਾਹਿਬ ਨੇ ਅੰਮ੍ਰਿਤ ਜਲ ਜਿਨ੍ਹਾਂ ਦੇ ਹਿਰਦੇ ਰੂਪੀ ਹਿਰਦੇ ਮੂੰਹ ਦੇ ਚੁਆਤਾ ਹੈ।
ਫਿਰ ਹਰਿਆ ਹੋਆ ਰਸਿਆ।
ਜਦੋਂ ਮਨ ਨਾਮ 'ਚ ਰਸ ਗਿਆ ਫੇਰ ਹਰਾ ਹੋ ਜਾਂਦਾ, ਫੇਰ ਇਹ ਜਿਉਂਦਾ ਹੋ ਜਾਂਦਾ ਹੈ।
ਮੈਂ ਨਿਰਖਤ ਨਿਰਖਤ ਸਰੀਰ ਸਭ ਖੋਜਿਆ,
ਅਸੀਂ ਦੇਖਿਆ ਹੈ ਸਥੂਲ ਸਰੀਰ ਨੂੰ, ਦੇਖਿਆ ਸੂਖਮ ਸਰੀਰ ਨੂੰ, ਸਾਰਿਆਂ ਚੌਰਾਸੀ ਲੱਖ ਜੂਨ ਦੇ ਸਰੀਰਾਂ ਨੂੰ ਖੋਜ ਕੇ ਵੇਖਿਆ ਹੈ।
ਇੱਕ ਗੁਰਮੁਖ ਚਲਤ ਦਿਖਾਇਆ।
ਇੱਕ ਗੁਰਮੁਖਾਂ ਨੂੰ ਮਾਰਨ ਚਲਿੱਤਰ ਵਿਖਾਤਾ, ਵਿੱਚੋਂ ਹੀ ਪਰਮੇਸ਼ਰ ਪ੍ਰਗਟ ਹੋ ਗਿਆ।
ਬਾਹਰ ਖੋਜ ਮੋਏ ਸਭ ਸਾਕਤ,
ਜਿਹੜੇ ਸਾਗਤ ਲੋਕ ਆ ਬਾਹਰੋਂ ਦੁਨੀਆ 'ਚ ਭਾਲਦੇ ਹੋਏ ਸਭ ਮਰ ਗਏ, ਕਿਸੇ ਨੂੰ ਕੁਝ ਨਾ ਪ੍ਰਾਪਤ ਹੋਇਆ।
ਹਰ ਗੁਰਮਤੀ ਘਰ ਪਾਇਆ।
ਤੇ ਗੁਰਮਤਿ ਦੁਆਰਾ ਹਰੀ ਹਿਰਦੇ ਰੂਪੀ ਘਰ ਚੋਂ ਹੀ ਗੁਰਮੁਖਾਂ ਨੂੰ ਪਾ ਲਿਆ ਹੈ।
ਦੀਨਾ ਦੀਨ ਦਇਆਲ ਭਏ ਹੈ,
ਜਿਹੜੇ ਪਰਮੇਸ਼ਰ ਜਿਹੜਾ ਗਰੀਬਾਂ ਤੇ ਦਇਆ ਕਰਨ ਵਾਲਾ ਆਪ ਅਧੀਨ ਹੈ, ਦੀਨ ਗਰੀਬ ਜਾਣ ਕੇ ਉਹ ਦਿਆਲੂ ਹੋ ਗਏ। ਗਰੀਬਾਂ ਦੇ ਉੱਤੇ ਜਿਹੜੇ ਦੀਨਾਂ ਤੋਂ ਦੀਨ, ਗਰੀਬਾਂ ਤੋਂ ਵੀ ਗਰੀਬ ਸੀ, ਉਹਨਾਂ ਨੂੰ ਜਾਣ ਕੇ ਮਨ ਕਰਕੇ ਜਿਹੜੇ ਦੀਨ ਹੋਏ ਹੈ ਅਤੇ ਬਾਣੀ ਕਰਕੇ ਵੀ ਦੀਨਤਾ ਵਾਲੇ ਹੈ, ਸਰੀਰ ਕਰਕੇ ਵੀ ਦੀਨ ਹਨ। ਇਹ ਉਹ ਦੀਨਾਂ ਗਰੀਬਾਂ ਦੇ ਤੋਂ ਆਪ ਅਧੀਨ ਹੈ, ਕਿਸੇ ਦਾ ਜਾਚਕ ਨਹੀਂ। ਉਹਨਾਂ ਤੇ ਦੀਨ ਦਿਆਲ ਮਹਾਰਾਜ ਸਾਹਿਬ ਗਰੀਬਾਂ ਤੇ ਦਿਆਲੂ ਹੋ ਗਏ ਹਨ।
ਜਿਉ ਕ੍ਰਿਸ਼ਨ ਬਿਦਰ ਘਰ ਆਇਆ।
ਜਿਵੇਂ ਕ੍ਰਿਸ਼ਨ ਭਗਵਾਨ ਦੇਖ ਲਓ, ਬਿਦਰ ਦੇ ਘਰ ਆ ਕਰਕੇ ਉਹਦੀ ਝੁੱਗੀ ਜਾਏ ਬੁਲਾਏ ਉਹਨੂੰ, ਦੁਰਯੋਧਨ ਦੇ ਮੇਵੇ ਛੱਡ ਕੇ ਕ੍ਰਿਸ਼ਨ ਭਗਵਾਨ ਨੇ ਬਿਦਰ ਦੇ ਘਰ ਆ ਕੇ ਲੂਣਾ ਸਾਗ ਖਾਧਾ, ਜਿਸ ਬਾਬਤ ਕਿਹਾ ਖੀਰ ਸਮਾਨ ਸਾਗ ਮੈਂ ਪਾਇਆ, ਗੁਣ ਗਾਵਤ ਰੈਣ ਬਿਹਾਨੀ। ਇਸ ਪ੍ਰਕਾਰ ਹੈ ਤੁਮਰੋ ਦੂਧ ਬਿਦਰ ਕੋ ਪਾਨੋ ਅੰਮ੍ਰਿਤ ਕਰ ਮੈਂ ਮਾਨਿਆ। ਬਿਦਰ ਦੇ ਪਾਣੀ ਨੂੰ ਹੇਰਾ ਦੁਰਯੋਧਨ ਤੇਰੇ ਦੁੱਧ ਨਾਲੋਂ ਅਸੀਂ ਚੰਗਾ ਅੰਮ੍ਰਿਤ ਰੂਪ ਕਰਕੇ ਮੰਨਿਆ ਹੈ। ਇਹ ਹੈ ਪਿਆਰ ਦੀ ਗੱਲ। ਇਸੇ ਪ੍ਰਕਾਰ
ਜਿਉ ਕ੍ਰਿਸ਼ਨ ਬਿਦਰ ਘਰ ਆਇਆ।
ਜਿਵੇਂ ਕ੍ਰਿਸ਼ਨ ਭਗਵਾਨ ਬਿਦਰ ਦੇ ਘਰ 'ਚ ਆ ਗਿਆ, ਬਿਦਰ ਦੀ ਨਿਆਈ ਜਿਹੜਾ ਦਾਸਾ ਭਾਵ ਧਾਰਨ ਵਾਲਾ ਦ્વੈਤ ਜੀ ਦੀ ਦਲ ਗਈ ਹੈ, ਬੇਦੁਐਤ ਦਲ ਗਈ ਹੈ, ਕ੍ਰਿਸ਼ਨ ਕ੍ਰਿਸ਼ਨਾ ਮੜੱਪਣ ਨਹੀਂ ਜਿਸ ਵਿੱਚ, ਉਹਨਾਂ ਦੇ ਘਰ ਜੀਵਾਂ ਦੇ ਹਿਰਦਿਆਂ 'ਚ ਸਾਖੀ ਚੇਤਨ ਆ ਕੇ ਸੁਖਿਆਤ ਹੋ ਗਿਆ ਹੈ।
ਮਿਲਿਓ ਸੁਦਾਮਾ ਭਾਵਨੀ ਧਾਰ।
ਵੇਖੋ ਸੁਦਾਮਾ ਜਿਹੜਾ ਭਗਤ ਸੀ, ਜਦੋਂ ਕ੍ਰਿਸ਼ਨ ਭਗਵਾਨ ਨੂੰ ਦਵਾਰਕਾ ਵਸਾਈ ਹੈ, ਉਸ ਵੇਲੇ ਇਹ ਜਿਹੜੀ ਸੁਦਾਮਾਪੁਰੀ ਦਾ ਸੀ ਸੁਦਾਮਾ ਭਗਤ, ਇਹਦੇ ਘਰ ਵਾਲੀ ਜਿਹੜੀ ਇਸਤਰੀ ਸੀ, ਇਹ ਵਿਪ ਸੁਦਾਮਾ ਦਾਲ ਦੀ ਬਾਲ ਸਖਾਈ ਮਿੱਤਰ ਸਦਾਏ, ਲਾਗੂ ਹੋਈ ਬਾਹਮਣੀ ਮਿਲ ਜਗਦੀਸ਼ ਦਰਿਦਰ ਗਵਾਏ, ਚਲਦਾ ਗਣਦਾ ਗਟੀਆਂ ਕਿਉਂ ਕਰ ਚਲੀਏ ਕੌਣ ਮਲਾਏ, ਪਹੁੰਚਾ ਨਗਰ ਦਵਾਰਕਾ ਸਿੰਘ ਦਵਾਰ ਖਲੋਤਾ ਆਏ। ਉਸ ਵੇਲੇ ਜਦੋਂ ਭਗਵਾਨ ਨੂੰ ਪਤਾ ਲੱਗਾ ਵੀ ਸੁਦਾਮਾ ਆਇਆ ਹੈ, ਬਸਤਰ ਫਟੇ ਹੋਏ ਹੈ ਅਤੇ ਚੌਲ ਤੰਦਲ ਬੰਨੇ ਹੋਏ ਹੈ ਪੱਲੇ 'ਚ ਫਟੇ ਹੋਏ 'ਚ, ਉਸ ਵੇਲੇ ਛੱਡ ਸਿੰਘਾਸਨ ਹਰਜੀ ਆਏ। ਪਹਿਲੇ ਲੈ ਪ੍ਰਦਖਣਾ ਪੈਰੀਂ ਪੈ ਗਲ ਲਾਏ, ਪਹਿਲਾਂ ਪ੍ਰਦਖਣਾ ਕੀਤੀਆਂ ਇਹਦੀਆਂ ਅਤੇ ਫਿਰ ਪੈਰੀਂ ਪਾਇਆ ਪਏ ਤੇ ਗਲ ਨਾਲ ਲਾਇਆ। ਇਹ ਆ ਗੁਰਭਾਈਆਂ ਦਾ ਪਿਆਰ। ਇਸ ਪ੍ਰਕਾਰ ਦੇ ਗੁਰਭਾਈ ਅੱਜ ਵਿੱਚ ਹੋਣਾ ਸਾਧ ਸੰਗਤ ਜੀ ਗੁਰਮਤਿ ਦੇ ਅਸੂਲ ਨਾਲ ਧੰਨ ਹਨ, ਜਿਨ੍ਹਾਂ ਨੂੰ ਮਹਾਰਾਜ ਸਾਹਿਬ ਨੇ ਮੱਤ ਬਖਸ਼ੀ ਹੈ।
ਮਿਲਿਓ ਸੁਦਾਮਾ ਭਾਵਨੀ ਧਾਰ।
ਸਰਦਾ ਧਾਰ ਕੇ ਸੁਦਾਮਾ ਕ੍ਰਿਸ਼ਨ ਭਗਵਾਨ ਜੀ ਕੋਲੇ ਆਇਆ ਸੀ ਦਲਿੱਦਰ ਚੱਕਣ ਵਾਸਤੇ।
ਸਭ ਕਿਛ ਆਗੈ ਸਭ ਕਿਛ ਆਗੈ ਦਾਲਦ ਭੰਜ ਸਮਾਇਆ।
ਇਹਦਾ ਦਲਿੱਦਰ ਵੀ ਭੰਤਾ ਚੌਲ ਲੈ ਕੇ ਚੱਬ ਲਏ। ਪਿਛਲੀ ਗੱਲ ਦੱਸੀ ਕ੍ਰਿਸ਼ਨ ਜੀ ਨੇ ਕਿ ਤੂੰ ਜਦੋਂ ਆਪਾਂ ਸੰਦੀਪਨ ਗੁਰੂ ਦੇ ਪਾਸ ਪੜ੍ਹਦੇ ਸੀ ਉਸ ਵੇਲੇ ਫਿਰ ਸੁਦਾਮਾ ਉਸ ਵਕਤ ਇੱਕ ਦਿਨ ਦੀ ਗੱਲ ਹੈ, ਆਪਾਂ ਲੱਕੜੀਆਂ ਚੁਗਣ ਵਾਸਤੇ ਗਏ ਸੀ। ਲੱਕੜੀਆਂ ਚੁਗਣ ਗਏ ਤੇ ਤਾਂ ਉਸ ਵੇਲੇ ਚੌਲ ਲੈ ਆਪਣੇ ਲੈ ਕੇ ਸੱਤੂ ਮੂੰਹ 'ਚ ਪਾ ਲਏ ਤੇ ਅਸੀਂ ਪੁੱਛਿਆ ਕੀ ਤੂੰ ਚੱਬਦਾ? ਕਹਿੰਦਾ ਜੀ ਮੈਨੂੰ ਪਾਲੇ ਨਾਲ ਦੰਦ ਵੱਜਦੇ ਹੈ। ਜੋ ਤੇਰੀ ਬੁੱਕਲ ਵੇਖੀ ਮੂੰਹ ਖੋਲ ਕੇ ਤੇ ਸੱਤੂ ਤੇਰੇ ਮੂੰਹ ਹੀ ਸੀ। ਅਸੀਂ ਕਿਹਾ ਜਾ ਦਲਿੱਦਰੀਆ, ਇਹ ਬਚਨ ਕਹਿਣ ਤੋਂ ਤੈਨੂੰ ਦਲਿੱਦਰ ਹੋ ਗਿਆ ਸੀ, ਹੁਣ ਇਹ ਤੇਰਾ ਦਲਿੱਦਰ ਅਸੀਂ ਚੱਕ ਦਿੱਤਾ ਹੈ। ਇਉਂ ਚਾਰੇ ਪਦਾਰਥ ਸੁਦਾਮਾਪੁਰੀ ਸੋਨੇ ਦੀ ਬਣਾ ਦਿੱਤੀ, ਸਾਰੇ ਭਾਂਡੇ ਜਿੰਨੇ ਮਿੱਟੀ ਸੋਨੇ ਦੇ ਬਣਾ ਦਿੱਤੇ, ਸਾਰੇ ਪਦਾਰਥ ਘਰ 'ਚ ਪਹੁੰਚਾ ਦਿੱਤੇ, ਪਰ ਦੱਸਿਆ ਨਹੀਂ। ਵਿਦਿਆ ਉਵੇਂ ਕਰਦਾ। ਜਦੋਂ ਆ ਕੇ ਸੁਦਾਮਾਪੁਰੀ 'ਚ ਆਇਆ, ਕਹਿਣ ਲੱਗਾ ਬ੍ਰਾਹਮਣੀ ਨੂੰ ਮੈਂ ਕਿਤੇ ਭੁੱਲ ਕੇ ਤਾਂ ਨਹੀਂ ਹੋਰ ਕਿਸੇ ਦੇ ਘਰ ਆ? ਕਹਿੰਦੇ ਨਹੀਂ, ਇਹ ਤੈਨੂੰ ਸਭ ਕੁਝ ਉਹ ਬਣਾ ਤਾ, ਤੇਰੇ ਅੰਦਰ ਖਿਆਲ ਸੀ ਮੇਰੇ ਸੋਨੇ ਦੇ ਘਰ ਬਣ ਜਾਣ, ਸੋਨੇ ਦੇ ਘਰ ਬਣਾ ਦਿੱਤੇ। ਐਵੇਂ ਇੱਕ ਕਾਰੀਗਰ ਦੀ ਪਹਿਲੇ ਪਾਤਸ਼ਾਹ ਨੇ ਸ਼ਬਰੀ ਤੋੜ ਕੇ ਜੋ ਵਿਦਿਆ ਕਰਨ ਗਿਆ ਮਹਾਰਾਜ ਨੂੰ, ਉਹਦੇ ਸੋਨੇ ਦੇ ਮੰਦਰ ਤੇ ਸਾਰੇ ਭਾਂਡੇ ਸੋਨੇ ਦੇ ਬਣਾ ਕੇ ਪਦਾਰਥਾਂ ਨਾਲ ਭਰ ਦਿੱਤੇ ਸੀ। ਇਹ ਮਹਾਰਾਜ ਦੇ ਕੌਤਕ ਹਨ ਅਚਰਜ।
ਰਾਮ ਨਾਮ ਕੀ ਪੈਜ ਵਡੇਰੀ,
ਜੋ ਪਰਮੇਸ਼ਰ ਦੇ ਨਾਮ ਜਪਦੇ ਉਹਦੀ ਪੈਜ ਬਹੁਤ ਵੱਡੀ ਹੈ, ਬੜੀ ਵਡਿਆਈ ਹੈ ਨਾਮ ਦੀ।
ਮੇਰੇ ਠਾਕੁਰ ਆਪ ਰਖਾਈ।
ਇਹ ਮੇਰੇ ਠਾਕੁਰ ਸਵਾਮੀ ਅਕਾਲ ਪੁਰਖ ਨੇ ਆਪ ਰੱਖਣਾ ਕੀਤੀ ਹੈ।
ਜੇ ਸਭ ਸਾਕਤ ਕਰਹਿ ਬਖੀਲੀ,
ਜੇ ਸਾਗਤ ਪੁਰਸ਼ ਸਾਰੇ ਬਖੀਲੀ ਈਰਖਾ ਕਰਨ, ਉਹਨਾਂ ਦੀਆਂ ਚੁਗਲੀਆਂ ਕਰਨ ਤੇ ਕਿਸੇ ਪ੍ਰਕਾਰ ਦੀ ਸੂਮਤਾਈ ਕਰਨ ਵੀ ਇਹਦਾ ਜਸ ਬਣਨ ਨਹੀਂ ਦੇਣਾ,
ਇਕ ਰੱਤੀ ਤਿਲ ਨਾ ਘਟਾਈ।
ਉਹਦੀ ਤਿਲ ਵਿੱਚ ਰੱਤੀ ਵਿੱਚੋਂ ਤਿਲ ਜਿੰਨਾ ਵੀ ਕੋਈ ਉਪਮਾ ਨਹੀਂ ਘਟਾ ਸਕਦਾ।
ਜਨ ਕੀ ਉਸਤਤ ਹੈ ਰਾਮ ਨਾਮਾ,
ਮਹਾਰਾਜ ਦੇ ਜਨ ਜਿਹੜੇ ਆ ਉਹਨਾਂ ਦੀ ਉਸਤਤ ਤਾਂ ਨਾਮ ਜਪਣੇ ਕਰਕੇ ਹੀ ਹੈ ਨਾ। ਉਹ ਕਹਿੰਦੇ ਸਾਨੂੰ ਕੌਣ ਜਾਣਦਾ, ਮਹਾਰਾਜ ਦੀ ਨਾਮ ਦੀ ਵਡਿਆਈ ਹੈ ਸਾਰੀ।
ਦਹਿ ਦਿਸ ਸੋਭਾ ਪਾਈ।
ਇਉਂ ਦਸੋ ਦਸਾਂ 'ਚ ਮਹਾਰਾਜ ਦੇ ਪਿਆਰੇ ਸੋਭਾ ਪਾ ਰਹੇ ਹਨ।
ਨਿੰਦਕ ਸਾਕਤ ਖਵ ਨਾ ਸਕੈ ਤਿਲ,
ਜਿਹੜੇ ਨਿੰਦਕ ਆ, ਸਾਖਤ ਸ਼ਕਤੀ ਦੇ ਉਪਾਸ਼ਕ ਕਠੋਰ ਚਿੱਤ, ਉਹ ਖਬ ਸਹਾਰ ਨਹੀਂ ਸਕਦੇ ਉਹਨਾਂ ਦੀ ਵਡਿਆਈ ਨੂੰ ਤਿਲ ਜਿੰਨੀ ਵੀ।
ਆਪਣੇ ਘਰ ਲੂਕੀ ਲਾਈ।
ਅੱਛਾ ਭਾਈ, ਉਹ ਆਪਦੇ ਘਰ ਨੂੰ ਆਪ ਹੀ ਚੁਆਤੀ ਲਾ ਰਹੇ, ਈਰਖਾ ਰੂਪ ਈਰਖਾ ਰੂਪੀ ਅੱਗ 'ਚ ਆਪ ਹੀ ਸੜ ਰਹੇ ਹਨ।
ਜਨ ਕਉ ਜਨ ਮਿਲ ਸੋਭਾ ਪਾਵੈ,
ਜਿਹੜੇ ਮਹਾਰਾਜ ਦੇ ਪਿਆਰੇ ਭਗਤ ਜਨ ਭਗਤਾਂ ਨਾਲ ਭਗਤ ਮਿਲ ਕੇ ਸੋਭਾ ਪਾਉਂਦੇ ਹਨ।
ਗੁਣ ਮਹਿ ਗੁਣ ਪਰਗਾਸਾ।
ਜਿਵੇਂ ਸਾਧ ਸੰਗਤ ਜੀ ਗੁਣਾਂ ਕਰਕੇ ਗੁਣ ਪ੍ਰਗਟ ਹੋ ਜਾਂਦਾ ਹੈ, ਇਸੇ ਪ੍ਰਕਾਰ ਗੁਣ ਸਰਧਾ ਰੂਪੀ ਗੁਣਾਂ ਵਿੱਚ ਬ੍ਰਹਮ ਗਿਆਨ ਰੂਪੀ ਗਿਆਨ ਗੁਣ ਦਾ ਪ੍ਰਕਾਸ਼ ਹੋ ਜਾਂਦਾ ਉਹਨਾਂ ਦੇ ਹਿਰਦੇ 'ਚ।
ਮੇਰੇ ਠਾਕੁਰ ਕੇ ਜਨ ਪ੍ਰੀਤਮ ਪਿਆਰੇ,
ਜਿਹੜੇ ਮੇਰੇ ਠਾਕੁਰ ਦੇ ਜਨ ਭਗਤਾਂ ਨੂੰ ਮਨ ਕਰਕੇ ਪ੍ਰੀਤਮ ਹਨ ਤੇ ਬਾਣੀ ਕਰਕੇ ਵੀ ਮਹਾਰਾਜ ਦੇ ਪਿਆਰ ਵਿੱਚ ਲੱਗੇ ਹੋਏ, ਸਰੀਰ ਕਰਕੇ ਵੀ
ਜੋ ਹੋਵਹਿ ਦਾਸਨ ਦਾਸਾ।
ਉਹ ਮਹਾਰਾਜ ਦੇ ਮਨ ਤਨ ਕਰਕੇ ਪਿਆਰੇ ਹੈ। ਜਿਹੜੇ ਸੇਵਕਾਂ ਦੇ ਸੇਵਕ ਮਹਾਰਾਜ ਦੇ ਬਣ ਕੇ ਰਹਿੰਦੇ ਹਨ।
ਆਪੇ ਜਲ ਅਪਰੰਪਰ ਕਰਤਾ,
ਆਪ ਹੀ ਪ੍ਰੇਮ ਰੂਪੀ ਜਲ ਹੈ, ਆਪ ਹੀ ਪ੍ਰਕਿਰਤੀ ਤੋਂ ਪਰੇ ਹੈ, ਸਾਰੇ ਜਗਤ ਦਾ ਕਰਤਾ।
ਆਪੇ ਮੇਲ ਮਿਲਾਵੈ।
ਆਪ ਹੀ ਜਿਵੇਂ ਜਲ ਦੇ ਮੇਲ ਵਿੱਚ ਦੁੱਧ ਦਾ ਮੇਲ ਹੁੰਦਾ ਹੈ, ਪਰਮੇਸ਼ਰ ਆਪ ਦੇ ਮੇਲ 'ਚ ਜਲ ਦੀ ਨਹੀਂ ਪ੍ਰੇਮੀਆਂ ਨੂੰ ਮੇਲ ਲੈਂਦਾ ਹੈ, ਜਿਵੇਂ ਜਲ 'ਚ ਜਲ ਮਿਲ ਜਾਂਦਾ ਹੈ।
ਨਾਨ ਨਾਨਕ ਗੁਰਮੁਖ ਸਹਿਜ ਮਿਲਾਏ,
ਸਤਿਗੁਰੂ ਸਾਹਿਬ ਜੀ ਕਹਿੰਦੇ ਗੁਰਮੁਖ ਜਿਹੜੇ ਹਨ ਉਹ ਸ਼ਾਂਤੀਪੂਰਵਕ ਆਪ ਦੇ ਸਰੂਪ 'ਚ ਮੇਲਦੇ ਹਨ।
ਜਿਉ ਜਲ ਜਲਹਿ ਸਮਾਵੈ।
ਜਿਵੇਂ ਜਲ 'ਚ ਜਲ ਸਮਾ ਜਾਂਦਾ ਹੈ, ਪ੍ਰੇਮੀ ਵਾਹਿਗੁਰੂ ਦੇ ਸਰੂਪ 'ਚ ਸਮਾ ਜਾਂਦੇ ਹੈ, ਲੀਨ ਹੋ ਜਾਂਦੇ ਹੈ, ਏਕਤਾ ਪਾ ਲੈਂਦੇ ਹਨ।
ਆਪੇ ਜਲ ਅਪਰੰਪਰ ਕਰਤਾ, ਆਪੇ ਮੇਲ ਮਿਲਾਵੈ। ਨਾਨਕ ਗੁਰਮੁਖ ਸਹਿਜ ਮਿਲਾਏ, ਜਿਉ ਜਲ ਜਲਹਿ ਸਮਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।